ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦਾ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਤਾਂ ਇਸ ਚੀਜ਼ ਦਾ ਜ਼ਿਕਰ ਸਭ ਤੋਂ ਪਹਿਲਾਂ ਜ਼ਰੂਰ ਕਰ ਦਈਏ ਕਿ ਅੱਜ ਦਾ ਇਹ ਸਾਡਾ ਸ਼ੋਅ ਹੜ੍ਹ ਪ੍ਰਭਾਵਿਤ ਇਲਾਕਿਆਂ ਤੇ ਰਹੇਗਾ ਖਾਸ ਤੌਰ ਤੇ, ਤੇ ਕਿਹੜੇ ਪੰਜਾਬੀ ਕਲਾਕਾਰ ਜਾਂ ਪੰਜਾਬ ਦੇ ਨਾਲ ਜੁੜੇ, ਇੰਡਸਟਰੀ ਦੇ ਨਾਲ ਜੁੜੇ ਖਾਸ ਲੋਕ ਜਿਨ੍ਹਾਂ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਜਾਂ ਆਪਣੀ ਹੈਸੀਅਤ ਦੇ ਵਿੱਚ ਰਹਿ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਜਾਂ ਫਿਰ ਉਹਨਾਂ ਲੋਕਾਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ, ਉਹਨਾਂ ਨੂੰ ਕਿਸ ਤਰੀਕੇ ਦੀ ਮਦਦ ਪਹੁੰਚਾਈ ਜਾ ਰਹੀ ਹੈ। ਸੋ ਅੱਜ ਦਾ ਇਹ ਸਾਡਾ ਸ਼ੋਅ ਉਸ ਕਹਿ ਸਕਦੇ ਹਾਂ ਕਿ ਮੁੱਦੇ ਤੇ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ Karan Aujla ਦੀ। ਤਾਂ Karan Aujla ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੀ ਸਟੋਰੀ ਸਾਂਝੀ ਕੀਤੀ ਗਈ ਸੀ। ਤਾਂ ਸਟੋਰੀ ਸਾਂਝੀ ਕਰਨ ਤੋਂ ਪਹਿਲਾਂ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਫਿਲਹਾਲ ਇਸ ਦਾ ਕਹਿ ਸਕਦੇ ਹਾਂ ਕਿ ਕਹਿਰ ਝੱਲ ਰਹੇ ਨੇ, ਉਹਨਾਂ ਦੇ ਵੱਲੋਂ ਧੰਨਵਾਦ Karan Aujla ਦਾ ਕੀਤਾ ਗਿਆ ਸੀ, ਕਿਉਂਕਿ Karan Aujla ਨੇ ਉੱਥੇ ਜਿਹੜੀ ਇੱਕ ਬੋਟ ਭੇਜੀ ਸੀ ਜੋ ਕਿ ਰਾਸ਼ਨ ਇੱਧਰ ਤੋਂ ਉੱਧਰ ਲੈ ਕੇ ਜਾਵੇਗੀ ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਉਸ ਜਿਹੜਾ ਕਹਿਰ ਦੇ ਵਿੱਚੋਂ ਬਾਹਰ ਜ਼ਰੂਰ ਕੱਢੇਗੀ। ਤੇ ਇਸ ਦੇ ਨਾਲ ਹੀ Karan Aujla ਨੇ ਇਸ ਚੀਜ਼ ਦਾ ਤਾਂ ਕੋਈ ਜ਼ਿਕਰ ਨਹੀਂ ਕੀਤਾ, ਪਰ ਇਸ ਦੇ ਨਾਲ ਹੀ Karan Aujla ਨੇ ਇਸ ਗੱਲ ਦਾ ਕਹਿ ਸਕਦੇ ਹਾਂ ਕਿ ਜ਼ਰੂਰ ਗੱਲ ਆਖੀ ਹੈ ਕਿ ਉਹਨਾਂ ਦੇ ਵੱਲੋਂ ਜਿੰਨਾ ਸਰਦਾ ਬਣਦਾ ਹੋਵੇਗਾ ਉਹ ਹਰ ਕਿਸੇ ਦੀ ਮਦਦ ਕਰਨਗੇ। ਤੇ ਇਸ ਦੇ ਨਾਲ ਹੀ Karan Aujla ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਜਦੋਂ ਇਹ ਹਾਲਾਤ ਥੋੜੇ ਠੀਕ ਹੋ ਜਾਣਗੇ ਤੇ ਉਸ ਤੋਂ ਬਾਅਦ ਵੀ ਸਾਡਾ ਸਾਰਿਆਂ ਦਾ ਫਰਜ਼ ਜ਼ਰੂਰ ਬਣਦਾ ਹੈ ਕਿ ਅਸੀਂ ਉਹਨਾਂ ਇਲਾਕਿਆਂ ਦੇ ਲੋਕਾਂ ਦਾ ਕਹਿ ਸਕਦੇ ਹਾਂ ਕਿ ਉਹ ਹਾਲਚਾਲ ਪੁੱਛੀਏ, ਉਹਨਾਂ ਦੀ ਮਦਦ ਕਰੀਏ। ਸਾਡੇ ਕੋਲੋਂ ਜਿੰਨਾ ਸਰਦਾ ਬਣਦਾ ਹੈ ਆਪਾਂ ਹਰ ਕੋਈ ਕਹਿ ਸਕਦੇ ਹਾਂ ਕਿ ਇਸ ਚੀਜ਼ ਦੇ ਵਿੱਚ ਯੋਗਦਾਨ ਜ਼ਰੂਰ ਪਾਈਏ। ਸੋ ਇਸ ਦੇ ਨਾਲ ਹੀ Karan Aujla ਦੇ ਵੱਲੋਂ ਹਰ ਕਿਸੇ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜਿੰਨਾ ਕੁ ਉਹਨਾਂ ਤੋਂ ਸਰਦਾ ਹੈ ਉਹ ਸਾਰਿਆਂ ਦੀ ਮਦਦ ਜਿਹੜੀ ਹੈ ਜ਼ਰੂਰ ਕਰਨ। ਸੋ ਇਸ ਦੇ ਨਾਲ ਹੀ Karan Aujla ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ। ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹੁਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹੁਣ ਵਾਲੇ ਵੀ ਨੇ। ਇਹ ਟਾਈਮ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ। ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ, ਬਹੁਤ ਕੁਝ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਨਾ ਕੁਝ ਕਰ ਰਿਹਾ, ਮਾਫੀ ਚਾਹੁੰਦਾ, ਤੇ ਅੱਗੇ ਵੀ ਕਰਦਾ ਰਹੂੰਗਾ। ਤੇ ਉਹਨਾਂ ਫੈਮਲੀਆਂ ਨੂੰ ਮੇਰਾ ਇੱਕ ਮੈਸੇਜ ਆ, ਮੈਂ ਅਗਲੀ ਸਟੋਰੀ 'ਚ ਪਾਉਣਾ, ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਹੈ ਉਹਨਾਂ ਪਿੰਡਾਂ ਲਈ ਆ ਜਿਹੜੇ ਇਹ ਚੀਜ਼ ਚੋਂ ਲੰਘੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ, ਜਿਨ੍ਹਾਂ ਦੇ ਪਸ਼ੂ ਐਂ ਰੁੜ ਗਏ। ਵੀ ਮੈਂ ਜਿੰਨੇ ਜੋਗਾ ਹੈਗਾ, ਮੇਰੇ ਤੋਂ ਚਾਹੇ ਪੰਜ ਚਾਹੇ ਦਸ ਫੈਮਲੀਆਂ ਦੀ ਹੈਲਪ ਹੋਵੇ, ਜਦੋਂ ਹੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ। ਤੇ ਮੈਨੂੰ ਜਿੰਨੇ ਚਾਹਣ ਵਾਲੇ ਆ, ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾ ਵੀ ਚਾਹਣ ਵਾਲੇ ਆ, ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਅਦਾ ਕਰਿਓ, ਆਪਣੇ ਆਪ ਨਾਲ ਵਾਅਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਹਾਂ, ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਐਂ ਪਹੁੰਚੀਏ, ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ। ਸੋ ਅਸੀਂ ਵੀ ਲੱਗੇ ਹੋਏ ਆ, ਮੇਰੀ ਟੀਮ ਵੀ ਲੱਗੀ ਹੋਈ ਆ। ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾਂ ਸਿਰਫ ਅਵੇਅਰਨੈਸ ਲਈ, ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਸਿਰਫ ਇੱਕ ਪਲੇਟਫਾਰਮ ਨੂੰ ਯੂਜ਼ ਕਰ ਰਹੇ ਹਾਂ ਵੀ ਸਹੀ ਮੈਸੇਜ ਆਵੇ। ਸੋ ਬਾਈ ਹੁਣ ਵੀ ਪਹੁੰਚੋ, ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰ ਰਿਹਾ। Thank you.
ਤੇ ਉੱਥੇ ਹੁਣ ਗੱਲ ਕਰ ਲੈਂਦੇ ਹਾਂ ਪੰਜਾਬੀ ਗਾਇਕ Jass Bajwa ਦੀ। Jass Bajwa ਵੀ ਫਿਲਹਾਲ ਇਹਨਾਂ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਫਸੇ ਹੋਏ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਦਿਲਾਸਾ ਦੇ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੀ ਮਦਦ ਕਰਨ ਦੇ ਲਈ ਖਾਸ ਤੌਰ ਤੇ ਪਹੁੰਚੇ ਨੇ। ਸੋ ਇੱਕ ਵੀਡੀਓ Jass Bajwa ਦੀ ਜਿਹੜੀ Viral ਹੋ ਰਹੀ ਹੈ, ਜਿਸ ਦੇ ਵਿੱਚ Jass Bajwa ਇੱਕ ਬਜ਼ੁਰਗ ਆਦਮੀ ਦੇ ਨਾਲ ਗਲ ਲੱਗੇ ਹੋਏ ਵਿਖਾਈ ਦਿੱਤੇ ਨੇ ਤੇ ਇਸ ਦੇ ਨਾਲ ਹੀ ਉਹ ਬਜ਼ੁਰਗ ਆਦਮੀ ਰੋ ਰਿਹਾ ਹੈ ਕਿ ਉਸ ਦੀਆਂ ਮੱਝਾਂ ਜਿਹੜੀਆਂ ਚਲੀਆਂ ਗਈਆਂ ਨੇ ਪਰ ਉਹ ਦੁੱਧ ਇੱਥੇ ਹੀ ਛੱਡ ਗਈਆਂ ਨੇ। ਤੇ ਇਸ ਦੇ ਨਾਲ ਹੀ Jass Bajwa ਦੇ ਵੱਲੋਂ ਇਹ ਗੱਲ ਜਿਹੜੀ ਹੈ ਦਿਲਾਸਾ ਦਿੰਦੇ ਹੋਏ ਇਸ ਬਜ਼ੁਰਗ ਨੂੰ ਇਹ ਗੱਲ ਆਖੀ ਗਈ ਹੈ ਕਿ ਮੱਝਾਂ ਉਹਨਾਂ ਦੀਆਂ ਵਾਪਸ ਆ ਜਾਣਗੀਆਂ, ਫਿਲਹਾਲ ਉਹ ਆਪਣਾ ਧਿਆਨ ਰੱਖਣ, ਆਪਣੀ ਜਾਨ ਤੋਂ ਵੱਧ ਕੇ ਕੁਝ ਨਹੀਂ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਉਹ ਸਾਡੇ ਤੁਸੀਂ ਸਾਡੇ ਪਿਤਾ ਸਮਾਨ ਹੋ ਤੇ ਤੁਹਾਨੂੰ ਰੋਂਦਿਆਂ ਵੇਖ ਕੇ ਸਾਨਾ ਸਾਡਾ ਵੀ ਰੋਣ ਨੂੰ ਜੀ ਕਰਦਾ ਤੇ ਤੁਸੀਂ ਇਸ ਕਦਰ ਨਾ ਕਰੋ। ਤਾਂ ਕਹਿ ਸਕਦੇ ਹਾਂ ਕਿ ਕਿਸ ਹਲੀਮੀ ਦੇ ਨਾਲ, ਕਿਸ ਮਾਸੂਮੀਅਤ ਦੇ ਨਾਲ Jass Bajwa ਨੇ ਉਸ ਬਜ਼ੁਰਗ ਨੂੰ ਸਹਾਰਾ ਦਿੱਤਾ ਹੈ। ਨਾ ਸਿਰਫ ਉਸ ਬਜ਼ੁਰਗ ਨੂੰ ਬਲਕਿ ਪਿੰਡ ਦੇ ਵਿੱਚ ਵਸਦੇ ਕਈ ਬਜ਼ੁਰਗਾਂ ਦਾ ਕਹਿ ਸਕਦੇ ਹਾਂ ਕਿ ਸਹਾਰਾ ਬਣ ਕੇ Jass Bajwa ਇਸ ਪਿੰਡ ਦੇ ਵਿੱਚ ਪਹੁੰਚੇ ਨੇ। ਸੋ ਇਸ ਦੇ ਨਾਲ ਹੀ Jass Bajwa ਦੀ ਇਹ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰ ਰਹੀ ਹੈ, ਆਓ ਅਸੀਂ ਵੀ ਵੇਖ ਲੈਂਦੇ ਹਾਂ।
ਨਾ ਉਹ ਤੋਂ ਬਾਅਦ ਵੀ ਜਿਹੜੇ ਕੋਠੇ ਆਪਣੇ ਢਾਏ ਆ, ਆਪਾਂ ਉਹ ਵੀ ਬਣਾ ਲਾਂਗੇ, ਬੇਚਿੰਤ ਰਹੋ। ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼
ਨਾਲ
ਅੱਜ
ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਕੋਲ ਹੋਈਆਂ ਆਪਾਂ ਲਵਾਂਗੇ, ਆਪਾਂ ਲਵਾਂਗੇ।
ਮਾਂ ਦੇ ਮਾਂ ਦੀ ਕੋਈ ਦੁੱਖ ਨਹੀਂ।
ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਾ
ਨਹੀਂ ਨਹੀਂ ਜਰੇ ਦਾ ਪਾਣੀ ਗਰੀਬ ਆ, ਗਰੀਬ ਆਦਮੀ ਨਹੀਂ
ਹੁਣ ਅੱਠ ਅੱਠ
ਨਾ ਕਰ,
ਨਹੀਂ ਜਰੇ
ਦਿਨ ਹੋ ਗਏ ਝੋਨੇ ਨੱਪੇ ਸਾਡੇ, ਅਜੇ ਪਾਣੀ ਨਹੀਂ ਨਿਕਲਦਾ ਕਿਸੇ ਬੰਨੇ।
ਨਾ ਕਰ, ਕੋਈ ਨਹੀਂ, ਨਾਲ ਹੈ ਤੇਰੇ, ਤਗੜਾ ਹੋ, ਕੋਈ ਗੱਲ ਨਹੀਂ।
ਘਟਾਉਣਾ ਪੈਂਦਾ, ਮਹਾਰਾਜ ਅੱਗੇ ਜ਼ੋਰ ਨਹੀਂ ਕਿਸੇ,
ਏਦਾਂ ਇੱਕ ਦੂਜੇ ਨੂੰ ਵੇਖ ਕੇ ਜੀਣੇ, ਕੀ ਕਰੀਏ?
ਗਰੀਬ ਆਦਮੀ ਨਹੀਂ
ਮਹਾਰਾਜ ਦੇ ਚਰਨਾਂ 'ਚ ਆਪਾਂ
ਹਾਂ,
ਜਾਂਦਾ।
ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ, ਬਾਬਾ ਨਾ ਕਰ, ਨਾ ਰੋ।
ਤੁਸੀਂ ਤੁਸੀਂ ਬਾਬਾ ਤੁਸੀਂ ਗਰੀਬ ਨਹੀਂ ਹੈਗੇ, ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ।
ਇਹਦੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ ਮੈਨੂੰ ਤੇ
ਨਹੀਂ, ਉਹਨਾਂ ਨੇ ਦੱਸਿਆ, ਉਹਨਾਂ ਨੇ ਦੱਸਿਆ।
ਤੇਰੀ ਜ਼ਿੰਮੇਵਾਰੀ ਸਾਡੀ ਹੁਣ, ਪੱਕੀ ਜ਼ਿੰਮੇਵਾਰੀ ਆ।
ਕੋਈ ਕੋਈ ਦੋ ਦਿਨ ਦੋ ਮਹੀਨੇ ਨਹੀਂ ਕਰਦਾ, ਮੈਨੂੰ ਵੀਹ ਪੱਚੀ ਸਾਲ ਹੋ ਗਏ।
ਸਰਪੰਚ ਜੀ, ਸਰਪੰਚ ਜੀ, ਇਹਨਾਂ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੈ।
ਮੈਨੂੰ ਵੀਹ ਨਹੀਂ ਪਾਣੀ ਕੋਈ, ਮੈਨੂੰ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ, ਇਹਨੂੰ ਪੁੱਛਾਂ
ਪਾਣੀ ਦਾ ਘੁੱਟ ਦਾ ਭਰੋ, ਘੁੱਟ ਘੁੱਟ ਭਰੋ, ਘੁੱਟ ਭਰੋ।
ਤੇ ਉਥੇ ਪੰਜਾਬੀ ਗਾਇਕ ਰਣਜੀਤ ਬਾਵਾ ਫਿਲਹਾਲ ਕੈਨੇਡਾ ਦੇ ਵਿੱਚ ਨੇ। ਕੈਨੇਡਾ ਟੂਰ ਦਾ ਐਲਾਨ ਜਿਹੜਾ ਕੁਝ ਸਮਾਂ ਪਹਿਲਾਂ ਰਣਜੀਤ ਬਾਵਾ ਦੇ ਵੱਲੋਂ ਕੀਤਾ ਗਿਆ ਸੀ, ਪਰ ਉੱਥੇ ਹੀ ਜਿਹੜੇ ਗਾਇਕ ਜਾਂ ਜਿਹੜੇ ਅਦਾਕਾਰ ਪੰਜਾਬ ਦੇ ਵਿੱਚ ਨਹੀਂ ਪਹੁੰਚ ਪਾ ਰਹੇ, ਉਹ ਉੱਥੇ ਬੈਠੇ ਹੀ ਆਪਣੀ ਟੀਮਸ ਨੂੰ ਇੱਥੇ ਭੇਜ ਕੇ ਹਰ ਕੋਈ ਯੋਗਦਾਨ ਆਪਣਾ ਜ਼ਰੂਰ ਪਾ ਰਿਹਾ। ਤੇ ਇਸੇ ਹੀ ਲੜੀ ਦੇ ਵਿੱਚ ਰਣਜੀਤ ਬਾਵਾ ਵੀ ਸ਼ਾਮਲ ਹੋਏ ਨੇ। ਹਾਲਾਂਕਿ ਕੈਨੇਡਾ ਦੇ ਪਹਿਲੇ ਟੂਰ ਦੇ ਵਿੱਚ, ਕੈਨੇਡਾ ਟੂਰ ਦੇ ਪਹਿਲੇ ਕਨਸਰਟ ਦੇ ਵਿੱਚ ਰਣਜੀਤ ਬਾਵਾ ਨੇ ਇਸ ਚੀਜ਼ ਦਾ ਐਲਾਨ ਕਰ ਦਿੱਤਾ ਹੈ ਕਿ ਉਹਨਾਂ ਦੀਆਂ ਜਿੰਨੀਆਂ ਵੀ ਟਿਕਟਸ ਵਿਕੀਆਂ ਨੇ ਜਾਂ ਜਿੰਨੀ ਕਮਾਈ ਉਹਨਾਂ ਨੇ ਆਪਣੇ ਇਸ ਸ਼ੋਅ ਦੇ ਵਿੱਚੋਂ ਕੀਤੀ ਆ, ਉਹ ਸਾਰੀ ਕਮਾਈ ਉਹ ਇਹਨਾਂ ਇਲਾਕਿਆਂ ਨੂੰ, ਉਹਨਾਂ ਲੋਕਾਂ ਨੂੰ ਭੇਜਣਗੇ ਜੋ ਫਿਲਹਾਲ ਇਹਨਾਂ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ ਜਾਂ ਫਿਰ ਇਸ ਕਹਿ ਸਕਦੇ ਕਿ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਨੇ। ਤਾਂ ਉੱਥੇ ਹੀ ਰਣਜੀਤ ਬਾਵਾ ਦੇ ਵੱਲੋਂ ਵੀ ਆਪਣੀ ਇਸ ਸ਼ੋਅ ਦੀ ਪਹਿਲੀ ਕਮਾਈ ਜਿਹੜੀ ਆ, ਉਸ ਦਾ ਸਾਰਾ ਯੋਗਦਾਨ ਇੱਧਰ ਦੇ ਦਿੱਤਾ ਗਿਆ। ਤਾਂ ਇਸ ਦੇ ਨਾਲ ਹੀ ਰਣਜੀਤ ਬਾਵਾ ਨੇ ਉਹਨਾਂ ਇਲਾਕਾ ਇਲਾਕਿਆਂ ਦੇ ਵਿੱਚ ਵਸਦੇ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਸਹਾਰਾ ਜ਼ਰੂਰ ਦਿੱਤਾ ਹੈ, ਉਹਨਾਂ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਰਣਜੀਤ ਬਾਵਾ ਦੇ ਵੱਲੋਂ ਉੱਥੇ ਬੈਠ ਕੇ ਕੀ ਸੁਨੇਹਾ ਦਿੱਤਾ ਗਿਆ, ਆਓ ਸੁਣ ਲੈਂਦੇ ਹਾਂ।
ਲੱਗਦਾ ਕਿ ਉਹ ਜਿਨ੍ਹਾਂ ਲੋਕਾਂ ਨਾਲ ਹੋਇਆ, ਜਿਨ੍ਹਾਂ ਲੋਕਾਂ ਨਾਲ ਵਾਪਰਿਆ, ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ। ਪਰ ਪੰਜਾਬ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ, ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ, ਪੰਜਾਬ ਦੇ ਲੋਕ ਹਮੇਸ਼ਾ, ਪੰਜਾਬ ਹੀ ਇੱਕ ਐਸੀ ਧਰਤੀ ਆ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ। ਹੁਣ ਵੀ ਪੰਜਾਬ ਦੇ ਸਾਰੇ ਲੋਕ ਉਸ ਮਾਰ ਨੂੰ ਝੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ, ਭਾਵੇਂ ਉਹ ਕਲਾਕਾਰ ਹੋਣ, ਭਾਵੇਂ ਉਹ ਕੋਈ ਵੀ ਆ। ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਚੀਜ਼ ਲਈ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਦਿਨਾਂ ਦੇ ਮੈਸੇਜ ਵੀ ਸੀ ਵੀ ਤੁਸੀਂ ਕੁਝ ਬੋਲ ਨਹੀਂ ਰਹੇ, ਕਰ ਨਹੀਂ ਰਹੇ। ਇੱਦਾਂ ਹੋ ਹੀ ਨਹੀਂ ਸਕਦਾ ਯਾਰ, ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ, ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਬੋਲੀ ਦਾ ਪੁੱਤਰ ਹਾਂ। ਐ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ। ਕਦੀ ਵੀ ਨਹੀਂ ਹੋ ਸਕਦਾ। ਪੰਜਾਬ ਲਈ ਅਸੀਂ ਹਮੇਸ਼ਾ ਖੜੇ ਹਾਂ, ਜਿੰਨੇ ਜੋਗੇ ਵੀ ਹੈਗੇ ਆ, ਜਿੰਨਾ ਕੁ ਮਹਾਰਾਜ ਨੇ ਹੌਸਲਾ ਦਿੱਤਾ ਆ, ਜਿੰਨੀ ਕੁ ਮਹਾਰਾਜ ਨੇ ਬਖਸ਼ਿਸ਼ ਦਿੱਤੀ ਆ, ਹਮੇਸ਼ਾ ਪੰਜਾਬ ਲਈ ਖੜੇ ਆ। ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ, ਭਾਵੇਂ ਹੁਣ ਹੜ੍ਹਾਂ ਦੇ ਜ਼ਰੀਏ। ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੇਰੇ, ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ। ਮਦਦ ਨਹੀਂ ਕਹਿ ਸਕਦਾ ਮੈਂ, ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਆ, ਅਸੀਂ ਸੇਵਾ 'ਚ ਉਹਨੂੰ ਲਾਵਾਂਗੇ। ਔਰ ਸਾਡੀ ਟੀਮ ਜਿਹੜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਭੈਣ ਭਰਾਵਾਂ ਤੱਕ, ਕਿਉਂਕਿ ਅਜੇ ਤਾਂ ਪਾਣੀ ਖੜਾ ਆ, ਪਾਣੀ ਜਦੋਂ ਮੁੱਕਣਾ ਆ, ਪਾਣੀ ਜਦੋਂ ਸੁੱਕਣਾ ਆ, ਪਾਣੀ ਜਦੋਂ ਜਾਣਾ ਆ ਨਾ, ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ, ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ, ਲੋਕਾਂ ਨੂੰ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ, ਫਿਰ ਕੇ ਗਈਆਂ ਆ। ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ ਦੋ ਚਾਰ ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜਾਈਏ। ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ। ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ, ਮੈਂ ਪਿਛਲੇ ਕੋਈ ਪੰਦਰਾਂ ਵੀਹ ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਰ ਚੱਲ ਰਹੇ ਸੀ। ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ। ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਿਹਾ ਆ। ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ ਕਿੱਥੇ ਕੀ ਕੀ ਹੋ ਰਹੀ ਆ। ਸੋ ਅਸੀਂ ਗੱਲਬਾਤ ਕਰ ਵੀ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਹਾਂ, ਭਾਵੇਂ ਉਹ ਪਸ਼ੂਆਂ ਦੀਆਂ ਹੋਣ, ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ। ਸੋ ਸਾਡੀ ਟੀਮ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਇਹ ਗੁਰੂ ਮਹਾਰਾਜ ਦੀ ਮਾਝੇ ਦੀ ਜਿਹੜੀ ਧਰਤੀ ਆ, ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ, ਬੜਾ ਕੁਝ ਸਹਿ ਆਏ ਨੇ। ਤੇ ਇਹ ਵੀ ਜਿਹੜੀ ਮਾਰ ਆ, ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਣੇ, ਆਪਣੇ ਭਰੇ ਭਰਾਏ ਘਰ ਛੱਡਣੇ ਔਰ ਡੰਗਰ ਪਸ਼ੂ, ਆਪਣੀਆਂ ਚੀਜ਼ਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ। ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰਮੋਟਰ ਆ, ਅਸੀਂ ਦਸ ਸ਼ੋਅ ਕਰ ਰਹੇ ਹਾਂ ਕੈਨੇਡਾ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ। ਔਰ ਮੈਂ ਹੋਰ ਵੀ ਬੇਨਤੀ ਕਰਦਾ, ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ, ਜੇ ਮੈਨੂੰ ਕੋਈ ਚੈਰਿਟੀ ਸ਼ੋਅ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ, ਇੱਕ, ਦੋ, ਪੰਜ ਜਿੰਨੇ ਵੀ ਲਾਉਣੇ ਪਏ, ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ। ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ, ਆਪਣੇ ਲੋਕਾਂ ਦੀ ਹੈਲਪ ਕਰਾਂਗੇ, ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ। ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ, ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜੇ ਰਹੋ। ਔਰ ਸਾਡੇ ਸਾਰੇ ਭਰਾ, ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜਾਏ ਆ, ਪੰਜਾਬ ਦੇ ਪੁੱਤਰ ਆ। ਕਿੱਦਾਂ ਯਾਰ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਆ। ਉਹ ਭਾਵੇਂ ਪੱਤਰਕਾਰ ਵੀਰ ਹੋਣ, ਭਾਵੇਂ ਕਲਾਕਾਰ ਵੀਰ ਹੋਣ, ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਚੜ੍ਹਦੀ ਕਲਾ ਚ ਰਹੋ। ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ। ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਖ ਫੇਰ ਸਕੀਏ, ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਆ। ਜਦੋਂ ਮਹਾਰਾਜ ਨੇ ਇਸ ਦੁਨੀਆ ਤੋਂ ਕਿਤੇ ਮਹਾਰਾਜ ਉਰੇ ਪਰੇ ਲੈ ਗਿਆ ਫਿਰ ਹੋ ਸਕਦਾ, ਪਰ ਕੋਈ ਘਬਰਾਉਣ ਦੀ ਲੋੜ ਨਹੀਂ। ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ, ਉਹ ਅਸੀਂ ਭੇਜਦੀਆਂ ਕਰਾਂਗੇ। ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ ਫਿਰ ਵੀ ਅਸੀਂ, ਮੈਂ ਹੋਰ ਪੰਦਰਾਂ ਵੀਹ ਦਿਨਾਂ ਨੂੰ ਪੰਜਾਬ ਆ ਜਾਣਾ, ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ, ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ, ਜਿੰਨੇ ਜੋਗੇ ਹਾਂ ਅਸੀਂ ਕਰਾਂਗੇ। ਤੇ ਜੇ ਫਿਊਚਰ 'ਚ ਫਰਦਰ ਕਿਸੇ ਏਰੀਏ 'ਚ ਕੋਈ ਚੈਰਿਟੀ ਸ਼ੋਅ ਵੀ ਲਾਉਣੇ ਪਏ ਤਾਂ ਮੈਂ ਲਾਉਂਗਾ, ਜ਼ਰੂਰ ਲਾਉਂਗਾ। ਔਰ ਜਿੰਨੀ ਚੈਰਿਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਭਾਵੇਂ ਕੋਈ ਕਿਸਾਨ ਆ ਭਾਵੇਂ ਕੋਈ ਆਮ ਪਰਿਵਾਰ ਆ, ਕਿਸਾਨੀ ਨਾਲ ਨਹੀਂ ਵੀ ਆ, ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗੇ ਆ ਅਸੀਂ ਹੈਲਪ ਕਰਾਂਗੇ। ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹੌਸਲਾ ਬਣਾਈ ਰੱਖੋ। ਗੁਰੂ ਮਹਾਰਾਜ ਦੀ ਕਿਰਪਾ ਆ ਸਾਰਿਆਂ ਤੇ, ਕੋਈ ਗੱਲ ਨਹੀਂ, ਇਹ ਟਾਈਮ ਨਿਕਲਦਾ ਹੁੰਦਾ ਆ, ਟਾਈਮ ਆਉਂਦਾ ਰਹਿੰਦਾ ਆ, ਔਖੇ ਸੌਖੇ ਵੇਲੇ ਲੰਘ ਜਾਂਦੇ ਆ। ਤੁਹਾਡਾ ਹਮੇਸ਼ਾ ਪਿਆਰ ਆ ਔਰ ਬਾਕੀ ਚੜ੍ਹਦੀ ਕਲਾ 'ਚ ਰਹੋ, ਬਹੁਤ ਬਹੁਤ ਪਿਆਰ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ, ਤੁਹਾਡੇ ਪੁੱਤਰ ਆ, ਤੁਹਾਡੇ ਬੱਚੇ ਆ, ਤੁਹਾਡੇ ਨਾਲ ਖੜੇ ਆ। ਤੇ ਅਸੀਂ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਆ, ਉਹ ਸਾਰੀ ਆ ਕਨੈਕਟ ਆ ਸਾਰੀ, ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ, ਪਰ ਇਹ ਬਹੁਤ ਲੰਬਾ ਕੰਮ ਚੱਲੂਗਾ, ਇੰਨਾ ਸੌਖਾ ਨਹੀਂ ਹੈ, ਕਿਉਂਕਿ ਬਹੁਤ ਮਾਰ, ਵੱਡੀ ਮਾਰ ਪਈ ਆ। ਸੋ ਆਪਾਂ ਸਾਰੇ ਰਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ। ਸੋ ਬਹੁਤ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਤੇ ਉੱਥੇ ਹੀ ਇਸ ਲੜੀ ਦੇ ਵਿੱਚ ਰੇਸ਼ਮ ਸਿੰਘ ਅਨਮੋਲ ਵੀ ਸ਼ਾਮਲ ਹੋਏ ਨੇ। ਹਾਲਾਂਕਿ ਰੇਸ਼ਮ ਸਿੰਘ ਅਨਮੋਲ ਦੇ ਵੱਲੋਂ ਬਹੁਤ ਸਮਾਂ ਪਹਿਲਾਂ ਹੀ ਅਜਿਹੀਆਂ ਵੀਡੀਓਜ਼, ਅਜਿਹੀਆਂ ਤਸਵੀਰਾਂ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਉਹਨਾਂ ਦੇ ਵੱਲੋਂ ਸਮੇਂ-ਸਮੇਂ ਤੇ ਉਹਨਾਂ ਇਲਾਕਿਆਂ ਦਾ ਦੌਰਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਸੋ ਇੱਕ ਬਹੁਤ ਸੋਹਣੀ ਵੀਡੀਓ ਕਹਿ ਸਕਦੇ ਹਾਂ ਕਿ ਅੱਜ ਦੇ ਇਸ ਖਾਸ ਸ਼ੋਅ ਦੀ ਸੋ ਬਹੁਤ ਸੋਹਣੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਰੇਸ਼ਮ ਸਿੰਘ ਅਨਮੋਲ ਜਿਹੜੇ ਉਸ ਇਲਾਕੇ ਦੇ ਵਿੱਚ ਪਹੁੰਚਦੇ ਤੇ ਨੇ, ਉੱਥੇ ਮਦਦ ਕਰਨ ਦੇ ਲਈ ਵੀ ਖੜਦੇ ਨੇ। ਪਰ ਇਸ ਦੌਰਾਨ ਜਦੋਂ ਰੇਸ਼ਮ ਸਿੰਘ ਅਨਮੋਲ ਇਸ ਚੀਜ਼ ਦਾ ਜ਼ਿਕਰ ਕਰਦੇ ਨੇ ਕਿ ਹੁਣ ਉਹਨਾਂ ਨੂੰ ਭੁੱਖ ਬਹੁਤ ਲੱਗੀ ਹੈ, ਤਾਂ ਪਿੰਡ ਵਾਸੀਆਂ ਦਾ ਕਹਿ ਸਕਦੇ ਹਾਂ ਕਿ ਹਲੀਮੀਅਤ ਦੇਖੋ, ਪਿੰਡ ਵਾਸੀਆਂ ਦਾ ਸਹਾਰਾ ਕਿਸ ਤਰ੍ਹਾਂ ਦੇ ਨਾਲ ਰੇਸ਼ਮ ਨੂੰ ਮਿਲਦਾ ਹੈ। ਉਹ ਉੱਥੋਂ ਹੀ ਪ੍ਰਸ਼ਾਦਾ ਲੈ ਕੇ ਆਉਂਦੇ ਨੇ। ਤਾਂ ਖੜੇ ਮੀਂਹ ਦੇ ਵਿੱਚ ਕਹਿ ਸਕਦੇ ਹਾਂ ਕਿ ਖੜੇ ਪਾਣੀ ਦੇ ਵਿੱਚ, ਵਰਦੇ ਮੀਂਹ ਦੇ ਵਿੱਚ ਰੇਸ਼ਮ ਸਿੰਘ ਅਨਮੋਲ ਪ੍ਰਸ਼ਾਦਾ ਛਕਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਭ ਤੋਂ ਪਹਿਲਾਂ ਰੇਸ਼ਮ ਸਿੰਘ ਅਨਮੋਲ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ ਤੇ ਉਸ ਤੋਂ ਬਾਅਦ ਪ੍ਰਸ਼ਾਦਾ ਛਕਦੇ ਨੇ ਤੇ ਨਾਲ ਹੀ ਉਹਨਾਂ ਪਿੰਡ ਵਾਸੀਆਂ ਨੂੰ ਪੁੱਛਦੇ ਨੇ ਕਿ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿ ਇਸ ਸਮੇਂ ਦੇ ਵਿੱਚ ਵੀ ਸਗੋਂ ਉਹਨਾਂ ਨੂੰ ਤੁਹਾਡੀ ਮਦਦ ਕਰਨੀ ਚਾਹੀਦੀ ਹੈ, ਪਰ ਤੁਸੀਂ ਪ੍ਰਸ਼ਾਦਾ ਸਾਰਿਆਂ ਵਾਸਤੇ ਲੈ ਕੇ ਆਏ ਹੋ, ਪੂਰੀ ਟੀਮ ਨੂੰ, ਤੇ ਨਾਲ ਹੀ ਰੇਸ਼ਮ ਸਿੰਘ ਅਨਮੋਲ ਨੂੰ ਉਹਨਾਂ ਨੇ ਪ੍ਰਸ਼ਾਦਾ ਜਿਹੜਾ ਜ਼ਰੂਰ ਛਕਾਇਆ ਹੈ।
ਨਾ ਪ੍ਰਸ਼ਾਦਾ ਇੱਕ ਦਿਨ।
ਲਓ ਭਾਜੀ।
ਸੱਚੀ ਬਾਈ ਯਾਰ, ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ ਮੁੱਲੋਂ ਵਾਲੀ ਮੈਂ।
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ
ਕੁੱਦੋਂ ਵਾਲੀ। ਹਾਂਜੀ ਹਾਂਜੀ, ਇਕੱਠੇ ਆ ਭਾਜੀ ਆਪਾਂ ਸਾਰੇ ਜਣੇ।
ਹਾਂਜੀ, ਸਾਰੇ ਇਕੱਠੇ ਆ।
ਯਾਰ, ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ ਇੱਥੇ, ਜਿੰਨੀ ਵੀ ਸਰਵਿਸ ਲੱਗੀ ਹੋਈ ਆ, ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ, ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇੱਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you so much Bhai, thank you.
ਤੂੰ ਐ ਨਾ ਪੰਜ ਕਿੱਲੇ ਮੈਂ ਵੱਢੀ ਜਵਾਰ ਲਿਆਉਣੀ ਆ, ਤੇ ਮੈਂ ਜਦੋਂ ਤੁਸੀਂ ਤੁਰਨਾ ਮੈਨੂੰ ਉਦੋਂ ਫੋਨ ਕਰਿਓ, ਫੇਰ ਤੁਹਾਨੂੰ ਦੱਸਾਂਗੇ।
ਕੋਈ ਗੱਲ ਨੀ, ਠੀਕ ਜਾਉਣੀ ਠੀਕ ਹੈ।
ਰਾਤੀ ਬੰਦੇ ਲਿਆਏ ਉੱਥੋਂ ਬਰਗਾੜੀ ਪਿੰਡ ਨਹੀਂ।
ਫਸਲ ਦਾ ਹਾਲ ਦੇਖੋ, ਬਿਲਕੁਲ ਇਹ ਰਾਵੀ ਦਾ ਕੰਢਾ ਹੈ, ਪਰਲੇ ਪਾਸੇ ਰਾਵੀ ਹੈ ਤੇ ਅੱਗੇ ਘਣੀਆਂ ਤੇ ਹੋਰ ਕਈ ਪਿੰਡ ਨੇ, ਉਹ ਵਿਚਾਰੇ ਟੁੱਟ ਚੁੱਕੇ ਆ। ਹਜੇ ਆਪਾਂ ਉੱਥੇ ਆਏ ਸੀਗੇ, ਉੱਥੇ ਕੋਈ ਹੈਲਪ ਨਹੀਂ ਪਹੁੰਚੀ ਨਾ, ਹਜੇ ਬੋਟ ਚੱਲ ਰਹੀ ਹੈ ਇੱਥੇ ਔਰ ਸੜਕ ਟੁੱਟੀ ਹੋਈ ਹੈ, ਫਸਲਾਂ ਦਾ ਬੁਰਾ ਹਾਲ ਹੈ, ਡੁੱਬ ਚੁੱਕੀਆਂ ਨੇ। ਰਾਵੀ ਦਾ ਕੰਢਾ ਇਹ ਤੇ ਇੱਥੇ ਆਪਾਂ ਖੜੇ ਹਾਂ। I think ਹਜ਼ਾਰਾਂ ਹੀ ਕਿਸਾਨ ਨੇ ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਸਰਕਾਰ ਨੂੰ ਵੀ ਮੈਂ ਰਿਕੁਐਸਟ ਕਰਦਾ, ਰਿਮੋਟ ਏਰੀਏ ਤੇ ਇੱਥੇ ਲਾਈਟ ਵੀ ਨਹੀਂ ਹੈਗੀ, ਪਲੀਜ਼ ਲਾਈਟ the we arrangement ਕੀਤਾ ਜਾਵੇ। ਔਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਇਹਨਾਂ ਲਈ ਵੀ ਆਓ ਆਪਾਂ ਸਾਰੇ ਹੈਲਪ ਕਰੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਵੀ ਫਸਲਾਂ ਦੀ ਗਿਰਦੌਰੀ ਕਰਕੇ ਕਿਸਾਨਾਂ ਤੱਕ ਮੁਆਵਜ਼ਾ ਪਹੁੰਚਾਵੇ।
ਅੱਜ ਨਾ ਭਾਜੀ ਅਸੀਂ ਨਾ ਭਾਜੀ ਆਪਣਾ ਲਾਈਟ ਨਹੀਂ ਇੱਥੇ ਹੈਗੀ, ਲਾਈਟ ਦੇ ਕਰਕੇ ਨਾ ਆਪਾਂ ਡੱਬੀਆਂ ਲੈ ਕੇ ਆਏ ਆ, ਮੋਮਬੱਤੀਆਂ ਜਿੱਦਾਂ, ਤੇ ਆਪਾਂ ਕੱਲ ਨੂੰ ਮੱਛਰਦਾਨੀਆਂ ਲਿਆਉਣੀਆਂ ਵਾ। ਮੱਛਰ ਦਾ ਬੜਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਮੱਛਰ ਦੀ।
ਕਰੋ ਕਰੋ ਭਾਈ, ਛੁੱਟੀ ਫਿਰ ਬਣੀ ਆ ਨੂੰ। ਇਹਨਾਂ ਵਰਤਾਉਣਾ ਲੰਗਰ।
ਅਸੀਂ ਲੰਗਰ ਵਰਤਾਈ ਫਿਰ ਅੱਗੇ ਜਾ ਕੇ।
ਆ ਜਾਓ ਫਿਰ ਤੁਸੀਂ ਵੀ ਨਾਲ ਉਧਰ ਨੂੰ।
ਪੰਜਾਬੀ ਗਾਇਕ ਜਸਬੀਰ ਜੱਸੀ ਦੇ ਵੱਲੋਂ ਵੀ ਇੱਕ ਸੁਨੇਹਾ ਪੰਜਾਬ ਵਾਸੀਆਂ ਨੂੰ ਦਿੱਤਾ ਗਿਆ ਹੈ। ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਹਰ ਥਾਂ ਇਹ ਚੀਜ਼ ਬੋਲੀ ਜਾਂਦੀ ਸੀ ਸਭ ਤੋਂ ਪਹਿਲਾਂ ਕਿ ਪੰਜਾਬ ਦੇ ਨਾਲ ਕੌਣ ਖੜੇਗਾ, ਪੰਜਾਬ ਵਾਸੀਆਂ ਦੇ ਨਾਲ ਕੌਣ ਖੜੇਗਾ, ਪਰ ਫਿਲਹਾਲ ਪੰਜਾਬ ਦਾ ਕੱਲਾ ਕੱਲਾ ਜੀ ਇੱਕ ਦੂਜੇ ਦੇ ਨਾਲ ਖੜ ਰਿਹਾ ਹੈ। ਸੋ ਇਸ ਸਿਚੁਏਸ਼ਨ ਕਹਿ ਸਕਦੇ ਹਾਂ ਕਿ ਇਸ ਸਮੇਂ ਨੇ ਸਭ ਕੁਝ ਦਿਖਾ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਹਰ ਕੋਈ ਪੰਜਾਬੀ ਇੱਕ ਦੂਜੇ ਦੇ ਨਾਲ ਰਲ ਕੇ ਖੜਿਆ ਹੈ, ਚਾਹੇ ਉਹ ਰਾਸ਼ਨ ਦੀ ਸੇਵਾ ਹੋ ਜਾਵੇ, ਚਾਹੇ ਉਹ ਲੋਕਾਂ ਨੂੰ ਬਾਹਰ ਕੱਢਣ ਦੀ ਸੇਵਾ ਹੋਵੇ। ਨਾ ਸਿਰਫ ਪੰਜਾਬ ਦੇ ਗਾਇਕ ਜਾਂ ਅਦਾਕਾਰ, ਬਲਕਿ ਪੰਜਾਬ ਦੇ ਵਿੱਚ ਵਸਦੇ ਹਰ ਕਿਸੇ ਦੇ ਵੱਲੋਂ ਉਹਨਾਂ ਪੰਜਾਬੀਆਂ ਦੀ ਮਦਦ ਕੀਤੀ ਜਾ ਰਹੀ ਹੈ ਜੋ ਫਿਲਹਾਲ ਹੜ੍ਹਾਂ ਦੀ ਮਾਰ ਹੇਠ ਦੱਬੇ ਹੋਏ ਨੇ। ਸੋ ਖੂਬਸੂਰਤ ਸੁਨੇਹਾ ਜਸਬੀਰ ਜੱਸੀ ਦੇ ਵੱਲੋਂ ਦਿੱਤਾ ਗਿਆ ਤੇ ਨਾਲੇ ਉਹਨਾਂ ਨੇ ਕਿਹਾ ਕਿ ਸਿਰਫ ਇੱਕ ਵਾਰ ਉਹਨਾਂ ਨੂੰ ਇੱਕ ਚੀਜ਼ ਕਹਿਣ ਦੀ ਲੋੜ ਪਈ ਕਿ ਫਿਲਹਾਲ ਬੋਟਸ ਚਾਹੀਦੀਆਂ ਨੇ, ਤੇ ਉੱਥੇ ਹੀ ਪੂਰੇ ਪੰਜਾਬੀਆਂ ਨੇ ਬੋਟਸ ਦੇ ਢੇਰ ਲਾ ਦਿੱਤੇ ਤਾਂ ਕਿ ਉਹਨਾਂ ਲੋਕਾਂ ਨੂੰ ਉਹਨਾਂ ਇਲਾਕਿਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਉਹਨਾਂ ਨੂੰ ਸੁਰੱਖਿਅਤ ਤੌਰ ਤੇ ਸਹੀ ਥਾਵਾਂ ਤੇ ਪਹੁੰਚਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ, ਸਾਰਿਆਂ ਨੇ, ਮਤਲਬ ਹਰ ਬੰਦੇ ਨੇ ਆਪਣੀ ਆਪਣੀ ਜਿਹੜੀ ਸੇਵਾ ਨਿਭਾਈ ਹੈ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਕੱਲ੍ਹ ਮੈਂ ਗੱਲ ਕੀਤੀ ਜਸਪਿੰਦਰ ਨਰੂਲਾ ਜੀ ਹੋਣਾ ਨਾਲ, ਮੈਂ ਕਿਹਾ ਕਿ ਕਹਿੰਦੇ ਵੀ ਦੱਸੋ ਕੋਈ ਸੇਵਾ, ਮੈਂ ਕਿਹਾ ਬੋਟਸ ਦਾ ਇੰਤਜ਼ਾਮ ਕਰੋ, ਬੋਟਸ ਲੈ ਕੇ ਦਿਓ ਜਾਂ ਇੰਤਜ਼ਾਮ ਕਰੋ। ਉਹਨਾਂ ਨੇ ਸਾਡੇ ਵਾਸਤੇ ਸਭ ਤੋਂ ਜ਼ਿਆਦਾ ਛੇ ਬੋਟਸ ਜਿਹੜੀਆਂ ਉਹ ਉਹਦਾ ਇੰਤਜ਼ਾਮ ਕੀਤਾ। Karan Aujla ਉਹਨਾਂ ਨੇ ਇੱਕ ਦੋ ਬੋਟਸ ਜਿਹੜੀਆਂ ਉੱਥੇ ਭੇਜ ਦਿੱਤੀਆਂ। Then Harbhajan ਭਾਜੀ ਉਹਨਾਂ ਦੇ, ਹਰਭਜਨ ਮਾਨ ਸਾਹਿਬ, ਅਜੇ ਕਿ ਉਹ ਵਿਚਾਰੇ ਬਿਮਾਰ ਨੇ, ਹੁਣ ਠੀਕ ਹੋ ਰਹੇ ਨੇ, ਤੇ ਉਹਨਾਂ ਦਾ ਬਾਰ-ਬਾਰ ਮੈਨੂੰ ਉਹਨਾਂ ਦੇ ਅੰਦਰ ਕੁਝ ਹੋ ਰਿਹਾ ਕਿ ਯਾਰ ਮੈਂ ਕਿਉਂ ਨਹੀਂ ਉੱਥੇ ਜਾ ਰਿਹਾ ਜਾਂ ਮੈਂ ਕਿਉਂ ਨਹੀਂ ਸੇਵਾ ਕਰ ਪਾ ਰਿਹਾ, ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ। ਸੋ ਅੱਜ ਸਾਰਾ ਦਿਨ ਮੈਂ, ਕੱਲ੍ਹ ਤੇ ਮੈਂ ਕਹਿ ਰਿਹਾ ਸੀ ਕਿ ਮੈਂ ਟੈਲੀਫੋਨ ਐਕਸਚੇਂਜ ਲਾਈ ਹੋਈ, ਅੱਜ ਮੈਂ ਆਪਰੇਟਰ ਦਾ ਕੰਮ ਕੀਤਾ, ਬਹੁਤ ਲੋਕਾਂ ਨੂੰ ਕਨੈਕਟ ਕੀਤਾ, ਬਹੁਤ ਲੋਕਾਂ ਦੇ ਵੱਲ ਬੋਟਸ ਭੇਜੀਆਂ, ਜਿਹੜੀਆਂ ਆਰਮੀ ਨੇ ਵੀ ਬੋਟਸ ਦਿੱਤੀਆਂ, ਜਿਹੜੀਆਂ ਜਸਪਿੰਦਰ ਨਰੂਲਾ ਜੀ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤੀਆਂ, ਉਹ ਅਮਰਪ੍ਰੀਤ ਹੁਣੀ ਅਜਨਾਲੇ ਵੱਲ ਜਾ ਕੇ ਤੇ ਸੇਵਾ ਨਿਭਾ ਰਹੇ ਨੇ, ਤੇ ਹੋਰ ਬਹੁਤ ਸਾਰੀਆਂ ਬੋਟਸ ਜਿਹੜੀਆਂ ਸਵੇ ਡਾਕਟਰ ਸਵੈਮਾਨ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਅੱਜ ਦੋ ਬੋਟਸ ਆਰਡਰ ਕਰ ਦਿੱਤੀਆਂ। ਹੋਰ ਸਾਡੇ ਇੱਕ ਬੰਬਈ ਤੋਂ ਬਹੁਤ ਇਕਬਾਲ ਸਿੰਘ ਜੀ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਸਵੇਰੇ ਇੱਕ ਬੋਟ ਭੇਜ ਰਿਹਾ। ਹੋਰ ਇੱਕ ਭਾਈ ਬਰਾੜ ਸਾਹਿਬ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਅਸੀਂ ਆਪਣੀਆਂ ਬੋਟਸ ਜਿਹੜੀਆਂ ਉਹ ਆਰਡਰ ਕਰ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਨੈਕਟ ਕਰਾਇਆ। ਸੋ ਬੋਟਸ ਦਾ ਸੱਚੀ ਮੁੱਚੀ ਲੰਗਰ ਲੱਗ ਗਿਆ। ਤੇ ਇਹਦੀ ਜ਼ਿਆਦਾ ਜ਼ਰੂਰਤ ਸੀ ਕਿਉਂਕਿ ਪਾਣੀ ਹੁਣ ਵੱਧਦਾ ਜਾ ਰਿਹਾ, ਕਈਆਂ ਇਲਾਕਿਆਂ ਦੇ ਵਿੱਚ ਪਾਣੀ ਘੱਟ ਨਹੀਂ ਰਿਹਾ, ਵੱਧ ਰਿਹਾ। ਪਰ ਫਿਰ ਵੀ ਅਸੀਂ ਤਿਆਰ ਬਰ ਤਿਆਰ ਹਾਂ। ਸਾਡੀ ਕੌਮ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਨੂੰ ਕੋਈ ਵੀ ਐਸੀ ਔਕੜ ਨਹੀਂ ਹੈ। ਸਾਰੀ ਸਾਰੇ ਲੋਕ ਚੜ੍ਹਦੀ ਕਲਾ ਵਿੱਚ ਨੇ। ਤੇ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਅਜਨਾਲੇ ਅਸੀਂ ਸਾਰਾ ਔਜਲਾ ਸਾਹਿਬ ਉਹਨਾਂ ਨੇ ਤੇ ਬਾਕੀ ਸਾਰੇ ਲੋਕਾਂ ਨੇ ਇੰਤਜ਼ਾਮ ਕੀਤਾ ਸੀ ਚਾਰੇ ਦਾ, ਪਾਣੀ ਦਾ, ਰਾਸ਼ਨ ਦਾ। ਇੱਦਾਂ ਹੀ ਹੁਣ ਅੱਜ ਤੋਂ ਕੈਂਪ ਜਿਹੜੇ ਆ ਉਹ ਗੁਰਦਾਸਪੁਰ ਤੇ ਦੀਨਾਨਗਰ ਜਾ ਰਹੇ ਨੇ। ਜਿਹੜੇ ਜਿਹੜੇ ਵੀ ਸੁਣ ਰਹੇ ਨੇ, ਜਿਹੜੇ ਜਿਹੜੇ ਵੀ ਲੋਕ ਕਨੈਕਟ ਕਰ ਰਹੇ ਨੇ, ਅੱਜ ਸਵੇਰ ਦਾ ਬਹੁਤ ਲੋਕਾਂ ਨਾਲ ਅਸੀਂ ਕਨੈਕਟ ਕੀਤਾ, ਉਧਰ ਝਬਕਰਾ ਮਰਾੜਾ ਵੱਲ ਵੀ ਤੇ ਕਲਾਨੌਰ ਵੱਲ ਵੀ, ਡੇਰਾ ਬਾਬਾ ਨਾਨਕ ਵੀ, ਫਿਰ ਫਾਜ਼ਿਲਕਾ ਵੱਲ ਵੀ ਕੁਝ ਲੋਕ ਫਸੇ ਹੋਏ ਸੀ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਢਾ ਸਕੀਏ। ਤੇ ਕੱਲ੍ਹ ਤੱਕ ਪੂਰਾ ਸਾਡੇ ਕੋਲ ਚਾਰਾ ਵੀ ਹੋ ਜਾਏਗਾ। ਕੱਲ੍ਹ ਗੁਰਦਾਸਪੁਰ ਇੱਕ ਕੈਂਪ ਲਾ ਦਾਂਗੇ ਅਸੀਂ, ਤੁਹਾਨੂੰ ਨੰਬਰ ਦੇ ਦਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਪਿੰਡ ਅਸੀਂ ਉਹ ਉਹ ਜਿਹੜਾ ਚਾਰੇ ਦੀਆਂ ਜਿਹੜੀਆਂ ਫੀਡ ਔਰ ਉਹ ਚੋਖਰ ਜਿਹੜਾ ਹੁੰਦਾ ਜਾਂ ਹਰਾ ਚਾਰਾ ਜਿਹੜੇ ਵੀ ਲੋਕ ਲਿਆ ਸਕਦੇ, ਬਹੁਤ ਸਾਰੇ ਲੋਕ ਤੂੜੀ ਵਾਸਤੇ ਕਹਿ ਰਹੇ ਨੇ, ਹਰੇ ਚਾਰੇ ਵਾਸਤੇ ਕਹਿ ਰਹੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾ ਰਹੇ ਹਾਂ, ਕਿਸੇ ਨੂੰ ਸੁਲਤਾਨਪੁਰ ਲੋਧੀ ਜਾਂ ਕਿਸੇ ਨੂੰ ਪਠਾਨਕੋਟ ਵੱਲ ਜਾਂ ਹੋਰ ਜਗ੍ਹਾਵਾਂ ਤੇ। ਤੇ ਤੁਹਾਨੂੰ ਕੱਲ੍ਹ ਤੱਕ ਆਲਮੋਸਟ ਆਲਮੋਸਟ ਹੋਰ ਜ਼ਿਆਦਾ ਸੈੱਟ ਮਿਲੇਗਾ ਤੇ ਸਾਰੇ ਲੋਕ ਲੱਗੇ ਹੋਏ ਆ। ਕਿਸ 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 ਦਾ ਨਾਂ ਲਵਾਂ ਕੋਈ ਵੀ, ਤੇ ਬਾਹਰੋਂ ਕਿੰਨੇ ਕੁ ਲੋਕਾਂ ਦੇ ਫੋਨ ਆਏ ਕਿ ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ। ਮਨ ਬੜਾ ਭਰ ਜਾਂਦਾ ਇਸ ਗੱਲ ਤੋਂ ਕਿ ਯਾਰ ਪੰਜਾਬੀ ਇੱਦਾਂ ਖੜੇ ਹੋ ਜਾਂਦੇ ਯਾਰ। ਤੇ ਇਹ ਤੇ ਪੰਜਾਬ ਹੈ, ਇਹ ਤੇ ਉਹਨਾਂ ਦੇ ਸਾਰੇ ਪੰਜਾਬ ਤੇ ਸਾਰੀ ਦੁਨੀਆ ਨੂੰ ਆਪਣੇ ਭਰਾ ਤੇ ਆਪਣੇ ਪੁੱਤ ਤੇ ਆਪਣੇ ਪਿਓ ਸਮਝਦਾ। ਤੇ ਹੁਣ ਤੇ ਪੰਜਾਬ ਦੇ ਉੱਤੇ ਔਕੜ ਹੈ ਤੇ ਸਾਰੀ ਦੁਨੀਆ, ਸਾਰੇ ਲੋਕ ਜਿਹੜੇ ਇਮੋਸ਼ਨਲ ਹੋ ਹੋ ਕੇ ਫੋਨ ਕਰ ਰਹੇ, ਜਿਹੜੇ ਕੋਈ ਕਈ ਲੋਕ ਟਰੱਕ ਡਰਾਈਵਰਸ ਨੇ ਕੋਈ, ਔਰ ਮੈਂ ਹੋਰ ਦੱਸਾਂ ਹਿਮਾਚਲ ਤੋਂ, ਜੰਮੂ ਤੋਂ, ਇੱਧਰ ਉੱਧਰੋਂ ਸਾਰੇ ਥਾਵਾਂ ਤੋਂ ਫੋਨ ਆ ਰਹੇ। ਅੱਜ ਇੱਕ ਵੀਰ ਨੇ ਸਾਨੂੰ ਤਰਪਾਲਾਂ ਜਿਹੜੀਆਂ ਟੈਂਟਸ ਨੇ ਉਹ ਭੇਜ ਰਹੇ ਔਰ ਤਰਪਾਲਾਂ ਭੇਜ ਰਹੇ। ਇੱਕ ਹੋਰ ਵੀਰ ਨੇ ਗੋਬਿੰਦਗੜ੍ਹ ਤੋਂ ਗਲੋਬਲ ਇੰਟਰਪ੍ਰਾਈਜ਼ਸ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਰਹੀ ਹੈ, ਉਹ ਕੱਲ੍ਹ ਤਰਪਾਲਾਂ ਅਸੀਂ ਅਰੇਂਜ ਕਰ ਦਾਂਗੇ ਸਾਰੇ ਪਾਸੇ। ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਪੰਜਾਬੀ, ਪੰਜਾਬ, ਪੰਜਾਬੀਅਤ ਜ਼ਿੰਦਾਬਾਦ ਹੈ। ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਨਾਨਕ ਸਾਡੇ ਨਾਲ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ, ਤੇ ਸਾਨੂੰ ਕਿਸੇ
ਗੱਲ ਕਰਦੇ ਹੁਣ ਪੰਜਾਬੀ ਗਾਇਕਾ ਨਿਮਰਤ ਖਹਿਰਾ ਦੀ। ਨਿਮਰਤ ਖਹਿਰਾ ਦੇ ਵੱਲੋਂ ਵੀ ਇੱਕ ਸਟੋਰੀ ਜਿਹੜੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਇਸ ਮੈਸੇਜ ਦੇ ਵਿੱਚ ਨਿਮਰਤ ਖਹਿਰਾ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਉਹ ਆਪਣੀ ਅਗਲੀ ਫਿਲਮ ਜੋ ਸ਼ੂਟ ਕਰਨ ਜਾ ਰਹੇ ਨੇ ਉਸ ਦੀ ਸਾਰੀ ਫੀਸ ਪੰਜਾਬ ਨੂੰ ਡੋਨੇਟ ਕਰਨ ਜਾ ਰਹੇ ਨੇ। ਜੀ ਬਿਲਕੁਲ, ਬਹੁਤ ਵੱਡਾ ਜਿਗਰਾ ਚਾਹੀਦਾ ਇਹ ਚੀਜ਼ ਕਰਨ ਵਾਸਤੇ, ਕਿਉਂਕਿ ਜਿੱਥੇ ਇੱਕ ਪਾਸੇ ਪੰਜਾਬੀ ਗਾਇਕ ਜਿਹੜੇ ਫਿਲਹਾਲ ਆਪਣੀਆਂ ਫਿਲਮਾਂ ਨੂੰ ਲੈ ਕੇ ਜਾਂ ਆਪਣੀ ਗਾਇਕੀ ਨੂੰ ਲੈ ਕੇ ਹੀ ਸਭ ਕੁਝ ਕਮਾ ਰਹੇ ਨੇ, ਪਰ ਇਸ ਦੌਰਾਨ ਪੰਜਾਬੀ ਗਾਇਕਾ ਨਿਮਰਤ ਖਹਿਰਾ ਦੇ ਵੱਲੋਂ ਇਸ ਚੀਜ਼ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ ਆਪਣੀ ਅਗਲੀ ਫਿਲਮ ਦੀ ਸਾਰੀ ਫੀਸ ਪੰਜਾਬ ਨੂੰ ਡੋਨੇਟ ਕਰਨ ਜਾ ਰਹੀ ਹੈ। ਗੱਲ ਕਰਦੇ ਹਾਂ ਸਤਿੰਦਰ ਸਰਤਾਜ ਦੀ, ਤਾਂ ਉੱਥੇ ਹੀ ਸਤਿੰਦਰ ਸਰਤਾਜ ਦੇ ਵੱਲੋਂ ਵੀ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ ਪੂਰੀ ਜਿਹੜੀ ਮਦਦ ਕੀਤੀ ਜਾ ਰਹੀ ਹੈ। ਸੋ ਸਤਿੰਦਰ ਫਾਊਂਡੇਸ਼ਨ ਜਿਹੜੀ ਉਹਨਾਂ ਦੀ ਨਾਮ ਦੀ ਫਾਊਂਡੇਸ਼ਨ ਹੈ, ਉਸ ਫਾਊਂਡੇਸ਼ਨ ਦੇ ਜ਼ਰੀਏ ਉਹ ਆਪਣੀ ਟੀਮ ਦੇ ਜ਼ਰੀਏ ਪੰਜਾਬੀਆਂ ਨੂੰ ਰਾਸ਼ਨ ਮੁਹੱਈਆ ਕਰਵਾ ਰਹੇ ਨੇ, ਉਹਨਾਂ ਨੂੰ ਮਦਦ ਕਰਦੇ ਨੇ ਤੇ ਹਰ ਚੀਜ਼ ਦੀ ਜਿਹੜੀ ਉਹਨਾਂ ਨੂੰ ਲੋੜ ਹੈ ਉਸ ਚੀਜ਼ ਦੀ ਸਹਾਇਤਾ ਕਰਦੇ ਹੋਏ ਜ਼ਰੂਰ ਵਿਖਾਈ ਦੇ ਰਹੇ ਨੇ। ਹਾਲਾਂਕਿ ਸਤਿੰਦਰ ਸਰਤਾਜ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਪੰਜਾਬੀਆਂ ਨੂੰ ਜ਼ਰੂਰਤ ਹੈ ਉਹ ਸਰਦਾ ਬਣਦਾ ਆਪਣੇ ਵੱਲੋਂ ਜਿਹੜਾ ਹੈ ਜ਼ਰੂਰ ਕਹਿ ਸਕਦੇ ਹਾਂ ਕਿ ਉਹਨਾਂ ਦੀ ਸਹਾਇਤਾ ਜ਼ਰੂਰ ਕਰਨਗੇ ਤੇ ਉਹਨਾਂ ਨੂੰ ਇਸ ਬੁਰੇ ਦੌਰ ਤੋਂ ਕਹਿ ਸਕਦੇ ਹਾਂ ਕਿ ਬਾਹਰ ਕੱਢਣ ਦੇ ਵਿੱਚ ਉਹਨਾਂ ਦੇ ਨਾਲ ਜ਼ਰੂਰ ਖੜਨਗੇ। ਤਾਂ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।